ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਿਆਣੇ ਕਹਿੰਦੇ ਆ ਵੀ ਪਹਿਲਾ ਸੁੱਖ ਨਿਰੋਗੀ ਕਾਇਆ, ਤੇ ਮੈਂ ਕਹਿੰਦੀ ਆਪਾਂ ਆਪਣੀ ਕਾਇਆ ਨੂੰ ਪਹਿਲਾਂ ਨਿਰੋਗੀ ਕਰ ਲਈਏ ਤੇ ਬਾਅਦ ਚ ਦੇਖਾਂਗੇ ਵੀ ਕੀ ਬਣਦਾ ਹੈਗਾ, ਕਿੱਥੇ ਦੁਨੀਆ ਵਸਦੀ ਆ, ਬਾਅਦ ਚ ਪਤਾ ਲੱਗੂਗਾ ਜੀ। ਆਪਾਂ ਉਹਦੀ ਖਾਤਰ ਬਣਾਉਣ ਲੱਗੇ ਆ ਜੀ ਸੇਵੀਆਂ ਗੂੰਦ ਦੀ ਪੰਜੀਰੀ। ਦੁੱਧ 'ਚ ਬਣਾਉਣੀ ਵੀ ਆਪਾਂ ਦੱਸੀ ਹੋਈ ਹੈ, ਤੇ ਪਰ ਮੈਂ ਤੁਹਾਨੂੰ ਪੰਜੀਰੀ ਬਣਾਉਣੀ ਦੱਸਦੀ ਆ ਕਿਉਂਕਿ ਠੰਡ ਹੈ, ਹੁਣੇ ਪੰਜੀਰੀ ਖਾਣ ਦਾ ਮੌਕਾ ਜੀ। ਆਪਾਂ ਅੱਧਾ ਕਿਲੋ ਲਈ ਹੈ ਜੀ ਸੇਵੀਆਂ ਗੂੰਦ, ਅੱਧਾ ਕਿਲੋ ਤੋਂ ਭੋਰਾ ਉੱਤੇ ਲੈ ਲਿਆ ਘਿਓ, ਤੇ ਮੈਂ ਕਹਿੰਦੀ ਅੱਧਾ ਕਿਲੋ ਆਟਾ ਪਾਉਣਾ ਤੇ ਅੱਧਾ ਕਿਲੋ ਪਾਉਣੀ ਹੈ ਜੀ ਮਿਸਰੀ ਆਪਾਂ। ਠੀਕ ਹੈ ਜੀ, ਆਪਾਂ ਕੀ ਕਰਨਾ ਹੈਗਾ, ਸੇਵੀਆਂ ਗੂੰਦ ਨੂੰ ਚੱਕੋ ਤੇ ਮੈਂ ਕਹਿੰਦੀ ਇਹਦੇ ਮਿਕਸੀ ਦੇ ਵਿੱਚ ਇਹਦਾ ਕਚਰ ਕੁੰਡਾ ਕਰ ਦਿਓ, ਇਹਨੂੰ ਵਧੀਆ ਰਗੜ ਲਓ ਜੀ, ਤੇ ਦੂਜੇ ਪਾਸੇ ਪਾ ਲਓ ਜੀ ਵਧੀਆ ਦੇਸੀ ਘਿਓ, ਤੇ ਅੱਧਾ ਕਿਲੋ ਤੋਂ ਭੋਰਾ ਉੱਤੇ ਹੀ ਹੈ ਜੀ। ਆਪਾਂ ਆ ਥੋੜ੍ਹਾ ਜਿਹਾ ਰੱਖ ਲਿਆ, ਉੱਤੋਂ ਦੀ ਪਾ ਦਿਆਂਗੇ ਜਦੋਂ ਆਟਾ ਭੁੱਜ ਗਿਆ ਹਨਾ। ਤੇ ਆਹ ਆਪਾਂ ਮਤਲਬ ਕਿ ਸਾਰਾ ਕੁਝ ਤੁਹਾਨੂੰ ਦੱਸਣ ਲੱਗੇ ਆ, ਤੇ ਤੁਸੀਂ ਘਰੇ ਬਣਾ ਲਿਆ ਕਰੋ ਵੀ, ਮੈਂ ਬਹੁਤ ਸੌਖੇ ਤਰੀਕੇ ਨਾਲ ਦੱਸਦੀ ਹੁੰਦੀ ਹਾਂ। ਨਹੀਂ ਬਣਦੀ ਤਾਂ ਮੰਗਾ ਲਿਆ ਕਰੋ, ਕੋਈ ਦਿੱਕਤ ਨਹੀਂ, ਪਰ ਜੇ ਬਣਦੀ ਹੈ ਤਾਂ ਬਣਾਓ। ਠੀਕ ਹੈ ਜੀ, ਆਟਾ ਆਪਾਂ ਤੱਕੋ ਸਿੱਧ ਪਾ ਲਿਆ ਸੀ ਕੌਲੇ 'ਚ, ਪਰ ਜਦੋਂ ਇਹ ਆਟਾ ਵਿੱਚ ਪੈ ਗਿਆ ਨਾ, ਇਹਦਾ ਪੇਸਟ ਜਿਹਾ ਬਣ ਗਿਆ, ਤਾਂ ਸਮਝ ਲਓ ਵੀ ਅੱਧਾ ਕਿਲੋ ਘਿਓ ਦੇ ਵਿੱਚ ਅੱਧਾ ਕਿਲੋ ਆਟਾ ਪੈ ਗਿਆ। ਠੀਕ ਹੈ ਜੀ, ਇਹਦਾ ਪੇਸਟ ਜਿਹਾ ਬਣ ਜਾਂਦਾ ਹੈਗਾ, ਮਤਲਬ ਕਿ ਸੁੱਕਾ ਜਿਹਾ ਨਹੀਂ ਰਹਿੰਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਹੈ ਨਾ, ਉਵੇਂ ਬਣ ਜਾਂਦਾ ਹੈਗਾ ਇਹ। ਤੇ ਮੈਂ ਕਹਿੰਦੀ ਆਪਦੀ ਕਾਇਆ ਨੂੰ ਨਿਰੋਗੀ ਕਰਕੇ ਰੱਖੋ ਜੀ, ਵਧੀਆ ਰੱਖੋ। ਆ ਦੋ ਮਹੀਨੇ ਖੁਰਾਕ ਖਾਣ ਦੇ ਆ, ਖਾ ਲਓ ਇਹ, ਫਿਰ ਮੁੜ ਕੇ ਗਰਮੀ 'ਚ ਇਹ ਆਪਣੀ ਡਾਈਟ ਫਾਈਟ ਕਰਨੀ ਹੈ ਜਿਹੜੀ ਆਪਾਂ ਗਰਮੀ 'ਚ ਕਰਨੀ ਹੈ ਜੀ। ਹੁਣ ਕੋਈ ਡਾਈਟਾਂ ਦੇ ਚੱਕਰ 'ਚ ਨਾ ਪਾਓ, ਮੈਂ ਤਾਂ ਪੈਂਦੀ ਨਹੀਂ ਭਾਈ, ਤੁਹਾਡੀ ਤੁਸੀਂ ਆਪਦੀ ਮਰਜ਼ੀ ਵਰਤੋ ਹੈ ਨਾ। ਮੇਰਾ ਤਾਂ ਆਹ ਫਰਜ਼ ਬਣਦਾ ਤੁਹਾਨੂੰ ਦੱਸਣ ਦਾ, ਉਹ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ। ਆਹ ਲਓ ਜੀ, ਆਪਾਂ ਲੱਗੇ ਪਏ ਆਟਾ ਭੁੰਨਣ, ਮੈਂ ਕਹਿੰਦੀ ਹਾਂ ਵਧੀਆ ਭੁੱਜ ਜਾਣਾ ਆਟੇ ਨੇ। ਤੇ ਇਹਦੀ ਜਦੋਂ ਆਉਣ ਲੱਗੀ ਨਾ ਖੁਸ਼ਬੂ, ਮੈਂ ਕਹਿੰਦੀ ਹਾਂ ਸਾਰੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗ ਜੂਗਾ ਵੀ ਅੱਜ ਭਾਈ ਮੈਡਮ ਤਾਂ ਬਣਾਈ ਜਾਂਦੀ ਹੈਗੀ ਆਪਦੇ ਖਾਣ ਨੂੰ ਕੁਛ। ਤੇ ਫਿਰ ਨਾ ਵੇਖੀ ਨਾ ਆਪਾਂ ਕੀ ਕਰਨਾ, ਇਹਨੂੰ ਬਣਾ ਕੇ ਤੇ ਆਪਾਂ ਆਪਦੇ ਸਿਰਹਾਣੇ ਰੱਖ ਲੈਣਾ। ਇਹ ਮੈਂ ਗੱਲ ਤੁਹਾਨੂੰ ਦੱਸਦੀ ਹਾਂ, ਤੁਸੀਂ ਗਾਂਹ ਨਾ ਦੱਸਿਓ ਕਿਸੇ ਨੂੰ, ਠੀਕ ਹੈ। ਫਿਰ ਅਗਲਾ ਕਹਿੰਦਾ ਸਿਰਹਾਣੇ ਰੱਖਦੀ ਹੈ ਇਹ, ਆਪਾਂ ਸਿਰਹਾਣੇ ਰੱਖ ਲੈਂਦੇ, ਜਦੋਂ ਮਾੜੀ ਜਿਹੀ ਭੁੱਖ ਲੱਗੇ ਉਦੋਂ ਆਪਦੇ ਦੋ ਚਮਚੇ ਕੱਢੇ ਤੇ ਖਾਏ। ਆਹ ਲਓ ਜੀ, ਆਪਾਂ ਰਗੜ ਕੇ ਸੇਵੀਆਂ ਗੂੰਦ ਪਾ ਲਈ ਕੌਲੇ 'ਚ। ਠੀਕ ਹੈ ਜੀ, ਇਹ ਹੁਣ ਭੁੱਜ ਗਈ, ਤੇ ਹੁਣ ਆਪਾਂ ਕੀ ਕਰਨਾ, ਆਟਾ ਆਟਾ ਭੁੱਜ ਗਿਆ ਸੱਚ, ਤੇ ਹੁਣ ਆਪਾਂ ਸੇਵੀਆਂ ਗੂੰਦ ਆ ਨਾ ਜਿਹੜੀ ਫਟਾਫਟ ਇਹਦੇ ਵਿੱਚ ਪਾ ਲੈਣੀ ਤੇ ਵਿੱਚ ਰਲਾ ਦੇਣੀ ਜੀ ਮਿਸਰੀ। ਜਦੋਂ ਇਹ ਭੁੱਜ ਗਈ ਨਾ ਥੋੜ੍ਹੀ ਜਿਹੀ, ਆਹ ਭੁੱਜ ਨਹੀਂ ਗਈ, ਰਲ ਗਈ ਜਦੋਂ, ਇਹਨੂੰ ਜਿਹੜਾ ਸੇਕ ਲੱਗਣਾ ਤਾਂ ਆਟੇ ਦੇ ਉੱਤੇ ਹੀ ਲੱਗ ਜਾਣਾ ਹੈਗਾ, ਜਿਹੜਾ ਲੱਗਣਾ ਨਿਕਲਦੀ ਹੈ ਬਾਹਰ ਬੁੜਕਦੀ ਹੈ। ਤੇ ਚਲੋ ਜੀ, ਵਿੱਚੇ ਪਾ ਦਿਓ ਜੀ ਇਹਦੇ ਮਿਸਰੀ, ਮਿਸਰੀ ਭਰ ਪਾ ਕੇ ਤੇ ਇਹਨੂੰ ਵਧੀਆ ਗ੍ਰਾਈਂਡ ਕਰ ਲਓ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ? ਐਂ ਇਹ ਬਹੁਤ ਵਧੀਆ ਚੀਜ਼ ਆ, ਤੁਸੀਂ ਬਣਾ ਕੇ ਖਾਓ, ਜੋੜ ਜੂੜ ਕੁਝ ਨਹੀਂ ਦੁਖਦਾ ਤੁਹਾਡਾ। ਤੇ ਨਾਲੇ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਪਲੀਜ਼ ਜ਼ਰੂਰ ਦੱਸਿਆ ਕਰੋ, ਮਿੱਠੇ ਮਿੱਠੇ ਕਮੈਂਟ ਕਰਿਆ ਕਰੋ। ਤੇ ਵਧੀਆ ਪੰਜੀਰੀ ਬਣੀ ਹੈ ਜੀ ਇਹ। ਤੇ ਆਹ ਦੇਖੋ ਤੁਸੀਂ ਸੁੱਕ ਬਰੂਰੀ ਜੀ ਵਧੀਆ ਇਹ, ਇਹਦੇ ਜਾਣੀ ਕਿ ਲੱਡੂ ਲੁੱਡੂ ਵੱਟਣ ਦੀ ਲੋੜ ਨਹੀਂ ਗੀ, ਥੋੜ੍ਹੀ ਜਿਹੀ ਪਾਓ ਕੌਲੀ ਦੇ ਵਿੱਚ ਕੜਛੀ ਕੁ ਤੇ ਖਾਓ, ਦੁੱਧ ਨਾਲ ਖਾ ਲਓ, ਚਾਹ ਨਾਲ ਖਾ ਲਓ, ਜਿਵੇਂ ਲੰਘਦੀ ਹੈ ਜੀ ਲੰਘਾ ਲਓ। ਮੈਂ ਤਾਂ ਕਈ ਵਾਰੀ ਤੁਰੀ ਫਿਰਦੀ ਨੂੰ ਭੁੱਖ ਜਿਹੀ ਲੱਗੇ ਨਾ, ਉਵੇਂ ਵੀ ਖਾ ਲੈਂਦੀ ਹੁੰਦੀ ਹਾਂ। ਤੇ ਆਹ ਲਓ ਜੀ, ਇਹ ਬਣ ਗਈ ਵਧੀਆ। ਤੇ ਆਹ ਤਾਂ ਕੜਾਹੀ 'ਚ ਪਈ ਵੀ ਸੋਹਣੀ ਲੱਗਦੀ ਹੈ। ਇਹਦੇ 'ਚ ਕੁਛ ਨਹੀਂ ਪਾਉਣਾ ਜੀ ਆਪਾਂ, ਡਰਾਈ ਫਰੂਟ ਵਗੈਰਾ ਕੁਛ ਨਹੀਂ ਪਾਉਣਾ, ਸਿਰਫ ਕੱਲੀ ਸੇਵੀਆਂ ਗੂੰਦ ਦੀ ਹੀ ਪੰਜੀਰੀ ਬਣਾਉਣੀ ਹੈ, ਬਾਹਲਾ ਖਰਚਾ ਨਹੀਂ ਕਰਨਾ ਜੀ ਆਪਾਂ। ਤੇ ਆਪਣੀ ਵੀਡੀਓ ਸੇਵ ਕਰ ਲਓ ਜੀ, ਬਣਾ ਕੇ ਰੱਖ ਲਓ। ਸਮਾਨ ਤੁਹਾਨੂੰ ਦੱਸਤਾ, ਅੱਧਾ ਅੱਧਾ ਕਿਲੋ ਸਾਰੀਆਂ ਚੀਜ਼ਾਂ ਲੈਣੀਆਂ ਨੇ। ਤੇ ਆਹ ਲਓ ਜੀ, ਆਪਾਂ ਹੁਣ ਇਹਦਾ ਕਰਤਾ ਸਿਸਟਮ ਸੈੱਟ ਤੇ ਰੱਖਦੇ ਹਾਂ ਇਹਨੂੰ ਪਾ ਕੇ, ਤੇ ਕਰੋ ਮਿੱਠੇ ਮਿੱਠੇ ਕਮੈਂਟ। ਓਕੇ ਜੀ, ਬਾਏ ਬਾਏ।